ਇਸ ਗੁਰੂ ਘਰ ਦੇ ਵਿੱਚ ਚੜਦੀ ਹੈ ਸ਼ਰਾਬ। ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਦਰਸ਼ਨ ਕਰਨ। ਦੁੱਧ ਪੁੱਤ, ਬਾਹਰ ਦੇ ਵੀਜ਼ੇ ਤੇ ਹੋਰ ਦਿਲੋਂ ਮੰਗੀ ਮੁਰਾਦ ਹੁੰਦੀ ਹੈ ਪੂਰੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਬਾਬਾ ਕਾਹਨ ਦਾਸ ਜੀ ਦੇ ਦਰਸ਼ਨ ਕਰਵਾਉਣ। ਇਹ ਗੁਰੂ ਘਰ ਇਸ ਕਰਕੇ ਵੀ ਮਸ਼ਹੂਰ ਹੈ ਕਿਉਂਕਿ ਇੱਥੇ ਸ਼ਰਾਬ ਚੜਦੀ ਹੈ। ਇਸ ਪਿਛਲਾ ਕੀ ਇਤਿਹਾਸ ਹੈ, ਆਓ ਜਾਣਦੇ ਹਾਂ ਔਰ ਦੇਖਦੇ ਹਾਂ ਪੂਰੀ ਵੀਡੀਓ। ਬਾਬਾ ਕਾਹਨ ਦਾਸ ਜੀ ਅੱਕ, ਦਤੂਰਾ ਤੇ ਸੂਰਾਪਾਨ ਦਾ ਸੇਵਨ ਕਰਦੇ ਸੀ, ਜੋ ਤਿੰਨੋਂ ਹੀ ਆਪਣੇ ਆਪ ਦੇ ਵਿੱਚ ਜ਼ਹਿਰ ਹੈ। ਤੇ ਜਦੋਂ ਉਹ ਸੇਵਨ ਕਰਦੇ ਸੀ ਤਾਂ ਉਹਨਾਂ ਦੀ ਬਿਰਤੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਜਾਂਦੀ ਸੀ। ਉਹ ਆਪਣੇ ਸਰੀਰ ਦੇ ਅੰਗ ਵੱਖ-ਵੱਖ ਜਗ੍ਹਾ ਖਿਲਾਰ ਦਿੰਦੇ ਸੀ ਤਾਂ ਜੋ ਕੋਈ ਉਹਨਾਂ ਦੀ ਭਗਤੀ ਦੇ ਵਿੱਚ ਵਿਘਨ ਨਾ ਪਾ ਸਕੇ। ਜਦੋਂ ਕੋਈ ਸ਼ਰਧਾਲੂ ਉਹਨਾਂ ਦੇ ਦਰਸ਼ਨ ਨੂੰ ਆਉਂਦਾ ਤਾਂ ਪਿੰਡ ਵਿੱਚ ਜਾ ਕੇ ਰੌਲਾ ਪਾ ਦਿੰਦਾ ਕਿ ਬਾਬਾ ਜੀ ਨੂੰ ਕਿਸੇ ਨੇ ਵੱਢ ਕੇ ਸੁੱਟ ਦਿੱਤਾ ਹੈ। ਜਦੋਂ ਸਵੇਰੇ ਦੇਖਦੇ ਤਾਂ ਬਾਬਾ ਜੀ ਬਿਲਕੁਲ ਸਹੀ ਹੁੰਦੇ। ਇਹ ਸਭ ਦੇਖ ਕੇ ਲੋਕ ਹੈਰਾਨ ਹੁੰਦੇ। ਤੇ ਜਦੋਂ ਅਸੀਂ ਇੱਥੋਂ ਦੇ ਸੇਵਾਦਾਰ ਬਾਬਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਦੁੱਧ, ਪੁੱਤ ਤੇ ਬਾਹਰ ਦੇ ਵੀਜ਼ੇ ਸਭ ਕੁਝ ਮਿਲਦਾ ਹੈ। ਜੋ ਕੋਈ ਦੁੱਧ ਮੰਗਦਾ ਹੈ ਤਾਂ ਉਹਨਾਂ ਨੂੰ ਆਪਣੇ ਲਬੇਰਿਆਂ ਦੀ ਪਹਿਲੀ ਬੋਲੀ ਬਾਬਾ ਜੀ ਦੇ ਦਰਵੇਸ਼ਾਂ ਨੂੰ ਪਾਉਣੀ ਪੈਂਦੀ ਹੈ। ਤੇ ਗੱਲਬਾਤ ਦੌਰਾਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਸ਼ਾਮ ਨੂੰ ਰੋਜ਼ ਸ਼ਰਾਬ ਪ੍ਰਸ਼ਾਦ ਦੇ ਰੂਪ ਦੇ ਵਿੱਚ ਵਰਤਦੀ ਹੈ ਤੇ ਰੋਜ਼ ਦੀ 70 ਤੋਂ 80 ਲੀਟਰ ਸ਼ਰਾਬ ਸ਼ਾਮ ਨੂੰ ਲੱਗ ਜਾਂਦੀ ਹੈ। ਇਹ ਗੁਰੂ ਘਰ ਕਪੂਰਥਲਾ ਰੋਡ ਤੇ ਪਿੰਡ ਕਾਲਾ ਸੰਗਿਆ ਵਿਖੇ ਮੌਜੂਦ ਹੈ ਜੀ।
ਬਾਬਾ ਜੀ ਆਏ ਆ ਸੰਗਰੂਰ ਹਲਕੇ ਤੋਂ। ਉਹ ਪਿੰਡ ਹੈਗਾ ਇਹਨਾਂ ਦਾ ਕੁੰਬਲਵਾਲ। ਇਹ ਤਿੰਨ ਭਰਾ ਸੀਗੇ, ਕਾਨ ਤੇ ਦਾਨ ਤੇ ਮਾਨ, ਇਹ ਵੱਡੇ ਸੀਗੇ। ਕਣਕ ਕੁਤਰ ਕੇ ਹਟੇ ਤੇ ਘਰੋਂ ਆਇਆ ਸੁਨੇਹਾ ਵੀ ਪ੍ਰਸ਼ਾਦਾ ਛਕ ਜਾਓ। ਉਹ ਛੋਟਿਆਂ ਨੂੰ ਕਹਿੰਦੇ, ਤੁਸੀਂ ਪ੍ਰਸ਼ਾਦਾ ਪਹਿਲਾਂ ਛਕ ਕੇ ਆਓ ਤੇ ਮੈਂ ਬਾਅਦ ਚ ਛਕ ਲਵਾਂਗਾ। ਉਹ ਛੋਟੇ ਛਕਣ ਚੱਲ ਗਿਆ ਪ੍ਰਸ਼ਾਦਾ ਤੇ ਇਹ ਬੋਹਲ ਦੀ ਰਾਖੀ ਬੈਠੇ ਆ ਕਣਕ ਦੀ। ਤਾਂ ਜਿੱਦਾਂ ਕੋਈ ਆਪਣੇ ਵਰਗਾ ਭਗਤ ਆਉਂਦਾ, ਬਾਬਾ ਸੇਵਾ ਪਾ ਲਓ ਇੱਥੋਂ ਤੁਸੀਂ ਵੀ ਬਈ, ਕਿਸੇ ਨੂੰ ਰੋਕਦੇ ਨਹੀਂ ਸੀਗੇ। ਤੇ ਜਿਹੜਾ ਵੀ ਆਉਂਦਾ ਇਹ ਬੋਹਲ ਤੋਂ ਪਾ ਕੇ ਲਈ ਜਾਂਦਾ ਸੀ, ਕਿਸੇ ਨੂੰ ਰੋਕਦੇ ਨਹੀਂ। ਜਿਹੜਾ ਵੀ ਆਵੇ, ਬਾਬਾ ਸੇਵਾ ਪਾ ਲਓ ਇੱਥੋਂ ਵੀ ਤੁਸੀਂ ਵੀ ਭਗਤੋ। ਤੇ ਜਦੋਂ ਆਏ ਉਹ ਛੋਟੇ ਰੋਟੀ ਖਾ ਕੇ, ਜਾ ਭਗਤਾ ਰੋਟੀ ਪ੍ਰਸ਼ਾਦਾ ਛਕਿਆ ਤੂੰ ਵੀ। ਉਹ ਜਦੋਂ ਬੋਹਲ ਵੱਲ ਨਿਗਾਹ ਪਈ ਉਹਨਾਂ ਦੀ, ਉਹ ਕਹਿੰਦੇ, ਭਗਤਾ ਤੈਂ ਤਾਂ ਬੋਹਲ ਹੀ ਲੁਟਾਤਾ, ਆਪਾਂ ਬੱਚਿਆਂ ਨੂੰ ਵੀ ਛਕਾਉਣਾ। ਉਹ ਕਹਿੰਦਾ, ਤੁਸੀਂ ਸਾਂਭੋ ਆਪਣਾ, ਮੈਂ ਚੱਲਦਾ ਡੇਗਿਆ। ਤੇ ਪਿਛੋਤਰ ਪਿੰਡ ਆਪਦਾ ਛੱਡ ਆਏ ਸੀਗੇ। ਪਿੰਡ ਛੱਡ ਕੇ ਆਣ ਕੇ ਸਿੱਧਵੀਂ ਆਏ, ਸੰਗਰੂਰ ਤੋਂ ਸਿੱਧਵਾਂ ਆ ਗਏ। ਸ਼ਾਹਕੋਟ ਮਲਸੀਆਂ ਛੱਡਿਆਂ ਦਾ ਪਿੰਡ ਪਿੱਛੇ।
ਇੱਥੇ ਆਣ ਕੇ ਭਗਤੀ ਕੀਤੀ ਸਿੱਧਵੀਂ ਆਣ ਕੇ ਬਾਬਾ ਕਾਹਨ ਦਾਸ ਨੇ। ਇੱਥੇ ਧੰਨਾ ਭਗਤ ਬੈਠਾ ਸੀ, ਉੱਥੇ ਕੁਟੀਆ ਬਣੀ, ਕੁਟੀਆ ਦੇ ਵਿੱਚ ਬੈਠੇ ਸੀਗੇ। ਜਿਹੜਾ ਵੀ ਆਉਂਦਾ ਸੀ ਭਗਤ, ਧੰਨੇ ਭਗਤ ਨੂੰ, ਧੰਨੇ ਭਗਤ ਨੇ ਜਵਾਬ ਦੇ ਦਿੱਤਾ। ਮਾਤਾ ਇੱਕ ਆਉਂਦੀ ਹੁੰਦੀ ਰੋਜ਼, ਉਹਨੇ ਝਾੜੂ ਝੂੜੂ ਕਰਨਾ, ਧੂਪ ਬੱਤੀ ਕਰਨਾ, ਕਰਕੇ ਚੱਲ ਜਾਣਾ। ਉਹਨੇ ਇੱਕ ਦਿਨ, ਦੂਜੇ ਦਿਨ ਆਈ ਫਿਰ ਉਹ, ਉਹਨੇ ਧੂਪ ਧਾਪ ਕੀਤੀ, ਝਾੜੂ ਮਾਰਿਆ, ਸੇਵਾ ਕੀਤੀ ਆਪਣੀ। ਤਾਂ ਧੰਨੇ ਭਗਤ ਤੋਂ ਉਹਨਾਂ ਨੇ ਪੁੱਤਰ ਦੀ ਦਾਤ ਮੰਗੀ ਤਾਂ ਧੰਨੇ ਭਗਤ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਕਿ ਤੁਹਾਡੇ ਔਲਾਦ ਨਹੀਂ ਹੋਣੀ। ਹੌਲੀ ਹੌਲੀ ਬਾਬਾ ਜੀ ਪਿੱਛੇ ਬੈਠੇ ਸੀ ਮਹਾਂਪੁਰਸ਼, ਇਹਨਾਂ ਕੋਲ ਚਲ ਗਈ। ਇਹਨਾਂ ਨੂੰ ਜਾ ਕੇ ਪੁੱਛਿਆ, ਬਾਬਾ ਜੀ ਤੁਸੀਂ ਦੱਸੋ ਕੁਛ। ਇਹਨਾਂ ਨੇ ਤਾਂ ਜਵਾਬ ਦੇ ਦਿੱਤਾ। ਉਹ ਕਹਿੰਦਾ ਤੁਹਾਡੀ ਔਲਾਦ ਵੀ ਹੋਊਗੀ, ਪਰਿਵਾਰ ਵਧੂਗਾ ਤੁਹਾਡਾ। ਥੋੜ੍ਹਾ ਟਾਈਮ ਪਿਆ, ਹੌਲੀ ਹੌਲੀ ਮਾਲਕ ਦੀ ਕਿਰਪਾ ਹੋਣ ਲੱਗ ਪਈ ਤੇ ਮੁੜ ਕੇ ਆ ਗਿਆ ਸਿੱਧਵਾਂ ਨੂੰ। ਸਿੱਧਵੀਂ ਆਏ ਤਾਂ ਸਿੱਧਵਾਂ ਤੋਂ ਇਹ ਤੁਰ ਪਏ ਕਾਲੇ ਵੱਲ ਨੂੰ। ਇੱਥੇ ਥੋੜ੍ਹਾ ਚਿਰ ਹਟ ਕੇ ਸਿੱਧਵੀਂ ਵੀ ਤੇ ਕਾਲੇ ਆਣ ਕੇ ਭਗਤ ਕੀਤੀ ਹੈ ਕਾਫੀ ਚਿਰ ਇਹਨਾਂ ਨੇ। ਤੇ ਜਿਹੜਾ ਪ੍ਰਸ਼ਾਦ ਬਣਾ ਕੇ ਪੀਂਦੇ ਸੀ, ਅੱਕ ਧਤੂਰਾ ਪਾਨ ਤੇ ਤਿੰਨੇ ਚੀਜ਼ਾਂ ਜ਼ਹਿਰ ਆ। ਜਦੋਂ ਪੀ ਲੈਂਦੇ ਤਾਂ ਲੱਗਣ ਲੱਗ ਜਾਂਦੀ ਮਹਾਰਾਜ ਨਾਲ, ਤਾਂ ਕੱਲਾ ਕੱਲਾ ਸਰੀਰ ਇਹਨਾਂ ਦਾ ਹੋ ਜਾਂਦਾ ਹੈ। ਲੱਤਾਂ ਕਿਤੇ, ਧੜ ਕਿਤੇ, ਸਿਰ ਕਿਤੇ ਤੇ ਬਾਹਾਂ ਕਿਤੇ ਪਈਆਂ। ਤੇ ਜਦੋਂ ਆਉਣਾ ਮੱਥਾ ਟੇਕਣ ਸੰਗਤ ਨੇ, ਕਹਿੰਦਾ ਬਾਬਾ ਦਾ ਰਾਤ ਵੱਢ ਦਿੱਤਾ। ਤੇ ਜਦੋਂ ਵਾਪਸੀ ਜਾਣਾ ਤਾਂ ਮੱਥਾ ਟੇਕ ਕੇ ਤੇ ਮਹਾਂਪੁਰਸ਼ ਪਿੱਛੇ ਤੁਰੇ ਆਉਂਦੇ ਹੋਣੇ। ਇੰਨੇ ਕਰਨੀ ਦੇ ਮਾਲਕ ਆ, ਜਿਹੜੀ ਵੀ ਸੁੱਖ ਇੱਥੇ ਸੁੱਖ ਲਓ ਪੂਰੀ ਹੁੰਦੀ ਹੈ। ਇੱਥੇ ਦੁੱਧ ਪੁੱਤ ਮਿਲਦੇ ਆ, ਜੋੜੀਆਂ ਬਣਦੀਆਂ, ਉਹ ਮੱਥਾ ਟੇਕਣ ਆਉਂਦੀਆਂ ਜੋੜੀਆਂ ਵੀ ਇੱਥੇ ਬਾਬੇ ਦੀ ਕਿਰਪਾ ਨਾਲ। ਕੋਈ ਬਾਹਰ ਜਾਂਦਾ ਅਮਰੀਕਾ, ਕੈਨੇਡਾ, ਮਾਲਕ ਦੀ ਕਿਰਪਾ ਹੋ ਜਾਂਦੀ ਆ।
ਤੇ ਬਾਬਾ ਜੀ, ਇੱਥੇ ਆ ਸ਼ਰਾਬ ਚੜਨ ਦਾ ਕੀ ਇਤਿਹਾਸ?
ਇਹ ਤੁਹਾਨੂੰ ਮੈਂ ਦੱਸਦਾ ਹਟਿਆ, ਇਹ ਆਪ ਬਣਾ ਕੇ ਪੀਂਦੇ ਸੀ। ਜਿਹੜੀ ਇਹ ਪ੍ਰਸ਼ਾਦ ਬਣਾ ਕੇ ਪੀਂਦੇ, ਅੱਕ ਧਤੂਰਾ ਪਾਨ ਤੇ ਤਿੰਨੇ ਚੀਜ਼ਾਂ ਜ਼ਹਿਰ ਆ। ਉਹ ਆਪਾਂ ਇੰਨਾ ਜ਼ਹਿਰੀਲਾ ਪੀ ਨਹੀਂ ਸਕਦੇ ਜਿਹੜਾ ਉਹ ਪੀਂਦੇ। ਜਦੋਂ ਪੀ ਲੈਂਦੇ ਤਾਂ ਲੱਗਣ ਲੱਗ ਜਾਂਦੀ ਮਹਾਰਾਜ ਨਾਲ ਉਹਨਾਂ ਨੂੰ। ਤਾਂ ਭਗਤੀ ਕਰਦੇ ਸੀ, ਕੱਲਾ ਕੱਲਾ ਸਰੀਰ ਹੋ ਜਾਂਦਾ ਸੀ ਇਹਨਾਂ ਦਾ। ਲੱਤਾਂ ਕਿਤੇ, ਧੜ ਕਿਤੇ, ਸਿਰ ਕਿਤੇ ਪਿਆ ਹੋਣਾ, ਧੜ ਕਿਤੇ ਪਈ ਹੋਣੀ, ਬਾਹਾਂ ਕਿਤੇ ਪਈਆਂ ਹੋਣੀਆਂ। ਤੇ
ਤੇ ਬਾਬਾ ਜੀ, ਇੱਕ ਮੈਂ ਦੇਖਿਆ ਬਾਹਰ ਜਿਵੇਂ ਬਾਬਾ ਜੀ ਦੇ ਕੁੱਤਿਆਂ ਦਾ, ਬਾਬਾ ਜੀ ਦੀ ਘੋੜੀ ਦਾ, ਉਹਦੇ ਬਾਰੇ ਵੀ ਮਾੜਾ ਜਿਹਾ ਦੱਸੋ।
ਇਹ ਦਰਵੇਸ਼ਾਂ ਨੂੰ ਦੁੱਧ ਪਾਉਂਦੇ ਆ, ਜਿਹਨਾਂ ਦੇ ਲਵੇਰੇ ਸੂੰਦੇ ਆ ਤਾਂ ਉਹ ਦੁੱਧ ਪਾ ਕੇ ਜਾਂਦੇ ਇਹਨਾਂ ਨੂੰ। ਪਹਿਲੀ ਮੱਝ ਸੂਈ ਆ, ਬੋਲੀ ਇੱਥੇ ਪਾਉਣੀ ਆ, ਖੀਰ ਚੜਾਉਂਦੇ ਆ ਬਣਾ ਕੇ।
ਤੇ ਇਹ ਰਹਿੰਦੇ ਘੋੜੀ ਦੇ ਉੱਤੇ ਹੀ ਸੀਗੇ ਜੀ?
ਬੋਤੀ ਤੇ, ਉਹ ਦੇਖੋ, ਉਹ ਬੋਤੀ ਹੈ ਨਾਲ ਮਗਰ ਬੈਠੀ ਆ।
ਠੀਕ ਹੈ। ਬੋਤੀ ਤੇ ਰਹਿੰਦੇ ਸੀ।
ਹਾਂ, ਉਹ ਘੋੜਾ ਵੀ ਹੁੰਦਾ ਸੀ ਨਾਲ, ਆਹ ਦਰਵੇਸ਼ ਹੁੰਦੇ ਸੀ ਨਾਲ ਇਹਨਾਂ ਦੇ।
ਠੀਕ।
ਇਹਨਾਂ ਦਾ ਮੂੰਹ ਦਾ ਬਾਗ ਜਿਹੜਾ ਹੁੰਦਾ ਸੀ, ਕਹਿੰਦੇ ਜਵਾਈ ਆਏ, ਜਵਾਈਆਂ ਨੂੰ ਦੁੱਧ ਪਾਓ ਪਹਿਲਾਂ। ਜਿਹਨਾਂ ਦੇ ਜਵਾਈ ਸਮਝ ਕੇ ਪਾਤਾ, ਉਹ ਤਰ ਗਏ। ਜਿਹਨਾਂ ਨੇ ਗੁੱਸਾ ਕੀਤਾ, ਉਹਨਾਂ ਦੇ ਬੂਹੇ ਲੱਗੇ ਰਹਿ ਗਏ। ਇੰਨੇ ਕਰਨੀ ਦੇ ਮਾਲਕ ਆ ਇਹ, ਜੋ ਮੂੰਹ ਚੋਂ ਬਾਗ ਕੱਢ ਦਿੰਦੇ ਸੀ, ਪੂਰਾ ਹੋ ਜਾਂਦਾ ਹੈ।